ਸੱਤ ਜਣਿਆਂ ਤੇ NSA ਹਟਾ ਦਿੱਤੀ ਹੈ। ਸਿਰਫ ਅੰਮ੍ਰਿਤਪਾਲ, ਪੱਪਲਪ੍ਰੀਤ ਤੇ ਉਹਨਾਂ ਦੇ ਚਾਚਾ ਜੀ ਨੂੰ ਛੱਡ ਕੇ, ਤਿੰਨ ਜਣਿਆਂ ਨੂੰ ਛੱਡ ਕੇ ਬਾਕੀ ਸੱਤਾਂ ਤੇ ਜੋ ਸੁਣਨ ਦੇ ਵਿੱਚ ਆਇਆ ਹੈ ਕਿ NSA ਹਟਾ ਕੇ ਉਹਨਾਂ ਨੂੰ ਪੰਜਾਬ ਲਿਆਇਆ ਜਾਊਗਾ ਤੇ ਜਿਹੜੀ ਫਰਦਰ ਕੇਸਿਸ ਜਿੰਨੇ ਵੀ ਸੀਗੇ ਅਜਨਾਲੇ ਦੇ ਜਾਂ ਹੋਰ ਵੀ ਕੇਸਿਸ ਸੀਗੇ, ਉਹਨਾਂ ਦੇ ਵਿੱਚ ਉਹਨਾਂ ਦੀ ਫਿਰ ਕੇਸਿਸ ਦੀ ਪ੍ਰੋਸੀਡਿੰਗ ਚੱਲੂਗੀ ਅੱਗੇ। ਪਰ ਅੰਮ੍ਰਿਤਪਾਲ, ਪੱਪਲਪ੍ਰੀਤ ਤੇ ਉਹਨਾਂ ਦੇ ਚਾਚਾ ਜੀ ਨੂੰ ਡਿਬਰੂਗੜ੍ਹ ਹੀ ਰੱਖਿਆ ਜਾਊਗਾ। ਇਹ ਬਹੁਤ ਮਾੜੀ ਗੱਲ ਹੈ ਤੇ ਇਹਨਾਂ ਗੱਲਾਂ ਕਰਕੇ ਹੀ ਜਿਹੜਾ ਸਿੱਖ ਕੌਮ ਨਾਲ ਧੱਕਾ ਹੋ ਰਿਹਾ ਹੈ, ਇਹੀ ਧੱਕਿਆਂ ਕਰਕੇ ਹੀ ਅਸੀਂ ਇਹ ਪਾਰਟੀ ਬਣਾਈ ਹੈ ਕਿ ਜੋ ਵੀ ਸੈਂਟਰ ਦੀ ਸਰਕਾਰ ਜਾਂ ਪੰਜਾਬ ਸਰਕਾਰ ਸਿੱਖ ਕੌਮ ਨਾਲ ਧੱਕਾ ਕਰਦੀ ਹੈ, ਅਸੀਂ ਉਹਦੇ ਖਿਲਾਫ ਜ਼ਰੂਰ ਆਵਾਜ਼ ਉਠਾਵਾਂਗੇ। ਉਹਨਾਂ ਦੇ ਖਿਲਾਫ ਜਿੱਥੇ ਤੱਕ ਵੀ ਹੋ ਸਕਿਆ ਅਸੀਂ ਜ਼ਰੂਰ ਲੜਾਂਗੇ, ਕਿਉਂਕਿ ਸਾਧ ਸੰਗਤ ਜੀ, ਕੋਈ ਐਸੀ ਗੱਲ ਨਹੀਂ ਹੈ। ਵੈਸੇ ਵੀ ਇਹ 2 ਸਾਲ ਤੱਕ ਮੈਕਸੀਮਮ ਹੁੰਦੀ ਹੈ NSA, ਹੁਣ ਪਤਾ ਨਹੀਂ ਕਿਹੜੀ ਗੱਲ ਕਰਕੇ ਇਹ ਅੱਗੇ ਵਧਾਉਣਗੇ। ਬਾਕੀ ਕਿਉਂਕਿ ਉਹਨਾਂ ਤੇ ਬਾਕੀ ਜਿੰਨੇ ਆਪਣੇ ਸਿੰਘ ਹੈ ਨਾਲ ਅੰਦਰ, ਉਹਨਾਂ ਤੇ UAPA ਵੀ ਲਾਈ ਹੋਈ ਹੈ, ਉਹਦੇ ਕੇਸਿਸ ਦੇ ਵਿੱਚ ਇਹ ਪ੍ਰੋਸੀਡਿੰਗ ਚੱਲੂਗੀ। ਹੁਣ ਪੰਜਾਬ ਦੀਆਂ ਜੇਲ੍ਹਾਂ ਵਿੱਚ ਮੇਰੇ ਖਿਆਲ ਨਾਲ ਉਹ ਸ਼ਾਇਦ ਲਿਆਂਦੇ ਜਾਣਗੇ। ਬਾਕੀ ਸਾਧ ਸੰਗਤ ਜੀ, ਤੁਹਾਡੇ ਸਾਥ ਦੀ ਬਹੁਤ ਲੋੜ ਹੈ। ਤੁਸੀਂ ਵੱਧ ਤੋਂ ਵੱਧ ਪਿੰਡਾਂ 'ਚ ਪਹੁੰਚ ਕਰੋ, ਆਪਣੇ ਮੈਂਬਰ ਬਣਾਓ, ਪਾਰਟੀ ਨਾਲ ਜੋੜੋ। ਸਾਧ ਸੰਗਤ, ਮੈਂ ਸਮਝਦਾ ਬਈ ਜੋ ਇੱਕ ਇਨਸਾਨ ਨੂੰ ਬਚਾਉਣ ਵਾਸਤੇ ਪੰਜਾਬ ਦੇ ਵਿੱਚ ਹੋ ਰਿਹਾ ਹੈ, ਤਖਤਾਂ ਤੋਂ ਜਥੇਦਾਰ ਲਾਹੇ ਜਾਂਦੇ ਐ 26-26 ਦਿਨਾਂ 'ਚ, ਮਹੀਨੇ 'ਚ, ਸਿਰਫ ਇੱਕ ਇਨਸਾਨ ਲਈ ਹੋ ਰਿਹਾ ਹੈ ਸਾਰਾ ਕੁਝ। ਇਹ ਬਹੁਤ ਬਹੁਤ ਮਾੜੀ ਗੱਲ ਹੈ, ਸਿੱਖ ਕੌਮ ਵਾਸਤੇ ਬਹੁਤ ਮਾੜੀ ਗੱਲ ਹੈ। ਮੈਂ ਕਹਿੰਦਾ ਐਸੇ ਦਿਨ ਸਿੱਖ ਕੌਮ ਤੇ ਕਦੇ ਨਹੀਂ ਆਏ ਕਿ ਕਿਸੇ ਇੱਕ ਜਣੇ ਵਾਸਤੇ ਤਿੰਨ ਤਿੰਨ ਅਕਾਲ ਤਖਤ ਸਾਹਿਬ ਦੇ ਜਥੇਦਾਰ, ਅਨੰਦਪੁਰ ਸਾਹਿਬ ਦੇ ਜਥੇਦਾਰ, ਦਮਦਮਾ ਸਾਹਿਬ ਦੇ ਜਥੇਦਾਰਾਂ ਨੂੰ ਲਾਹ ਦਿੱਤਾ ਜਾਵੇ ਸਿਰਫ ਇੱਕ ਇਨਸਾਨ ਨੂੰ ਬਚਾਉਣ ਵਾਸਤੇ।
ਜਿਹੜੀ ਸਾਧ ਸੰਗਤ ਜੀ ਇਹ ਗੱਲ ਕਰਦੇ ਐ ਬਈ ਅਸੀਂ 32 ਲੱਖ ਜਾਂ 34 ਲੱਖ ਭਰਤੀਆਂ ਕੀਤੀਆਂ ਐ, ਉਹਦੇ ਵਿੱਚ ਸਾਧ ਸੰਗਤ ਜੀ ਉਹਨਾਂ ਨੇ ਕਿਹਾ ਸੀ ਬਈ ਤੁਸੀਂ ਆਪਣੇ ਆਧਾਰ ਕਾਰਡ ਦੀ ਕਾਪੀ ਨਾਲ ਲਾਉਣੀ ਹੈ, ਕਿਉਂਕਿ ਸਾਧ ਸੰਗਤ ਦੇ ਵੋਟਾਂ ਦੀਆਂ ਲਿਸਟਾਂ ਕਢਾਉਂਦੇ ਆ, ਘਰੇ ਬੈਠੇ ਲਿਖੀ ਜਾਂਦੇ ਆ, ਪਰਚੀਆਂ ਭਰੀ ਜਾਂਦੇ ਆ, ਫਿਰ ਲਿਜਾ ਕੇ ਦੇ ਦਿੰਦੇ ਆ। ਪਾਰਦਰਸ਼ਤਾ ਬਿਲਕੁਲ ਵੀ ਨਹੀਂ ਹੈ ਇਹਨਾਂ ਦੀ ਭਰਤੀ ਦੇ ਵਿੱਚ, ਕਿਉਂਕਿ ਸਾਧ ਸੰਗਤ ਸੋਚਣ ਵਾਲੀ ਗੱਲ ਇਹ ਆ, ਜਿਨ੍ਹਾਂ ਦੇ 4 MC ਨਹੀਂ ਜਿੱਤੇ ਤੇ 32 ਲੱਖ ਭਰਤੀ ਉਹਨਾਂ ਨੇ ਕਿੱਥੋਂ ਕਰਤੀ? ਇਹ ਸਾਰਾ ਸਿਰਫ ਇੱਕ ਸ਼ਖਸ ਨੂੰ ਬਚਾਉਣ ਵਾਸਤੇ ਹੋ ਰਿਹਾ ਹੈ, ਸੁਖਬੀਰ ਸਿੰਘ ਬਾਦਲ ਨੂੰ। ਪਰ ਇਹ ਕਿੰਨੀ ਕੁ ਦੇਰ ਤੱਕ ਚੱਲੂਗਾ ਸਾਧ ਸੰਗਤ ਜੀ? ਹੁਣ ਕੌਮ ਸਮਝ ਹੀ ਗਈ ਹੈ, ਇਹ ਜੋ ਮਰਜ਼ੀ ਕਰ ਲੈਣ, ਹੁਣ ਕੌਮ ਇਹਨਾਂ ਦਾ ਸਾਥ ਨਹੀਂ ਦਊਗੀ। ਤਾਂ ਹੀ ਮੈਂ ਬੇਨਤੀ ਕਰਦਾ ਤੁਹਾਨੂੰ ਵੀ ਇਹ ਜੋ ਵੀ ਹੋ ਰਿਹਾ ਹੈ ਨਾ, ਪਿੰਡ ਪਿੰਡ ਇਹ ਸਾਰਾ ਆਪਾਂ ਪਿੰਡ ਦੀਆਂ ਸੰਗਤਾਂ ਨੂੰ ਸੱਥਾਂ 'ਚ ਸਮਝਾਈਏ ਲੋਕਾਂ ਨੂੰ ਵੀ ਇਹ ਸਿਰਫ ਮਤਲਬ ਅਕਾਲ ਤਖਤ ਸਾਹਿਬ ਨੂੰ ਵੀ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਲਈ ਆਪਾਂ ਸਾਰੇ ਵੱਧ ਤੋਂ ਵੱਧ ਪਿੰਡਾਂ 'ਚ ਪ੍ਰਚਾਰ ਕਰੀਏ ਤੇ ਆਪਣੀ ਜਿਹੜੀ ਮੁਹਿੰਮ ਹੈ ਪਾਰਟੀ ਦੀ ਮੈਂਬਰਸ਼ਿਪ ਦੀ, ਉਹਨੂੰ ਹੋਰ ਤੇਜ਼ ਕਰੀਏ, ਲੋਕਾਂ ਨੂੰ, ਸੰਗਤ ਨੂੰ ਵੱਧ ਤੋਂ ਵੱਧ ਆਪਣੇ ਨਾਲ ਜੋੜੀਏ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਆਪ ਸਭ ਦਾ ਖਿਮਾ ਦਾ ਜਾਚਕ ਹਾਂ।